ਸ਼੍ਰੀ ਅਕਾਲ ਮੇਰੇ ਪੰਜਾਬੀਓ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਵਿਸ਼ੇ ਤੇ ਜੋ ਸੁਣ ਕੇ ਹੀ ਮੂੰਹ ਤੇ ਹਾਸਾ ਆ ਜਾਂਦਾ ਹੈ ਤੇ ਦਿਲ ਵਿੱਚ ਚਾਹ ਜਗਦੀ ਹੈ, ਪੈਸਾ ਆਵੇ, ਧਨ ਆਵੇ, ਘਰ ਭਰ ਜਾਵੇ। ਹੁਣ ਤੂੰ ਸੋਚ ਰਿਹਾ ਹੋਵੇਂਗਾ, ਇਹੋ ਜਿਹੀ ਕੋਈ ਜਾਦੂ ਦੀ ਛੜੀ ਹੈ। ਮੈਂ ਕਹਿੰਦਾ ਛੜੀ ਨਹੀਂ, ਪਰ ਉਪਾਏ ਜ਼ਰੂਰ ਹਨ ਜੋ ਸਾਡੀ ਪੰਜਾਬੀ ਲੋਕ ਗਿਆਨ, ਧਾਰਮਿਕ ਵਿਸ਼ਵਾਸ ਤੇ ਥੋੜੀ ਜਿਹੀ ਲੌਜਿਕ ਦੇ ਮਿਸ਼ਰਣ ਨਾਲ ਬਣੇ ਨੇ। ਤੇ ਸੁਣ ਲੈ, ਇਹ ਕੋਈ ਫਿਲਮਾਂ ਵਾਲੇ ਧੋਖੇ ਨਹੀਂ ਨੇ। ਇਹ ਉਹ ਚੀਜ਼ਾਂ ਨੇ ਜਿਨ੍ਹਾਂ ਨੂੰ ਸਾਡੇ ਪੁਰਖੇ ਕਰਦੇ ਆ ਰਹੇ ਨੇ ਤੇ ਕਈਆਂ ਨੂੰ ਅੱਜ ਵੀ ਫਾਇਦਾ ਹੋ ਰਿਹਾ ਹੈ। ਹਾਂਜੀ, ਨਾਲ ਨਾਲ ਮੈਂ ਹਾਸੇ ਵੀ ਪਾਉਂਗਾ ਤਾਂ ਕਿ ਸੁਣਨ ਵੇਲੇ ਹੌਲੀ-ਹੌਲੀ ਮੁਸਕਰਾਉਂਦਾ ਵੀ ਰਹੀਂ। ਉਪਾਏ ਨੰਬਰ ਇੱਕ, ਪੰਜ ਰੁਪਏ ਦਾ ਸ਼ੁਭ ਸਿੱਕਾ। ਸਵੇਰੇ ਸਵੇਰੇ ਉੱਠਣ ਤੋਂ ਬਾਅਦ ਸਭ ਤੋਂ ਪਹਿਲਾਂ ਨਹਾ ਧੋ ਕੇ ਸਾਫ਼ ਕੱਪੜੇ ਪਾ ਲੈ। ਉਸ ਵਿੱਚ ਗੁੜ, ਹਲਦੀ ਅਤੇ ਸਾਤ ਪੀਲੇ ਕੌੜੀਆਂ ਰੱਖ। ਉਹ ਪੋਟਲੀ ਆਪਣੀ ਤਿਜੋਰੀ ਜਾਂ ਜਿੱਥੇ ਤੂੰ ਪੈਸੇ ਰੱਖਦਾ, ਉੱਥੇ ਰੱਖ ਦੇ। ਕਿਹਾ ਜਾਂਦਾ ਹੈ ਕਿ ਇਸ ਨਾਲ ਪੈਸੇ ਦੀ ਕਮੀ ਨਹੀਂ ਆਉਂਦੀ। ਤੇ ਹਾਂ, ਪੋਟਲੀ ਕਿਸੇ ਨੂੰ ਦਿਖਾਉਣੀ ਨਹੀਂ, ਇਹ ਆਪਣਾ ਪਰਸਨਲ ਬੈਂਕ ਮੈਨੇਜਰ ਹੈ। ਉਪਾਏ ਨੰਬਰ ਤਿੰਨ, ਮੈਂ ਪੰਜਾਬੀਆਂ ਦਾ ਦਿਲ ਵੱਡਾ ਹੁੰਦਾ ਹੈ ਤੇ ਲੱਖਮੀ ਜੀ ਨੂੰ ਵੱਡਾ ਦਿਲ ਬਹੁਤ ਪਸੰਦ ਹੈ। ਮਹੀਨੇ ਵਿੱਚ ਘੱਟੋ ਘੱਟ ਇੱਕ ਵਾਰ ਦਾਲ, ਗੁੜ ਜਾਂ ਮਿੱਠਾ ਲੋੜਵੰਦਾਂ ਨੂੰ ਦਾਨ ਕਰ। ਕੁਝ ਲੋਕ ਲੰਗਰ ਵਿੱਚ ਚਨੇ ਦੀ ਦਾਲ ਤੇ ਖੀਰ ਦਿੰਦੇ ਹਨ। ਮੰਨਿਆ ਜਾਂਦਾ ਹੈ ਕਿ ਇਹ ਕਰਨ ਨਾਲ ਤੇਰੇ ਘਰ ਵਿੱਚ ਬਰਕਤ ਰਹਿੰਦੀ ਹੈ ਤੇ ਪੈਸਾ ਵੱਧਦਾ ਹੈ। ਪਰ ਸੁਣ, ਦਾਨ ਕਰਦੇ ਸਮੇਂ ਸ਼ੋਅਬਾਜ਼ੀ ਨਹੀਂ ਕਰਨੀ, ਕਿਉਂਕਿ ਲੱਖਮੀ ਜੀ ਦੇਖਦੇ ਨੇ ਦਿਲ ਤੋਂ ਦਿੱਤਾ ਜਾਂ ਸਿਰਫ ਫੋਟੋ ਖਿੱਚਣ ਲਈ। ਉਪਾਏ ਨੰਬਰ ਚਾਰ, ਘਰ ਦਾ ਮੁੱਖ ਦਰਵਾਜ਼ਾ। ਇਹ ਸਿਰਫ ਲੋਕਾਂ ਲਈ ਨਹੀਂ, ਲੱਖਮੀ ਜੀ ਲਈ ਵੀ ਰਸਤਾ ਹੈ। ਦਰਵਾਜ਼ਾ ਹਮੇਸ਼ਾ ਸਾਫ਼ ਰੱਖ, ਕੋਈ ਜਾਲਾ ਗੰਦਗੀ ਨਾ ਹੋਵੇ। ਦੋਵੇਂ ਪਾਸੇ ਤੇ ਅਸ਼ੋਕ ਪੱਤੇ ਜਾਂ ਮੌਸਮੀ ਫੁੱਲਾਂ ਦਾ ਬੰਧਨਵਾਰ ਲਟਕਾ ਸਕਦਾ ਹੈ। ਤੇ ਹਰ ਸ਼ਾਮ ਘਰ ਦੇ ਅੰਦਰ ਤੇ ਬਾਹਰ ਦੀਵਾ ਬਾਲ। ਲੋਕ ਕਹਿੰਦੇ ਨੇ ਕਿ ਲక్ష్ਮੀ ਜੀ ਸਾਫ਼ ਸੁਥਰੇ ਘਰ ਵਿੱਚ ਹੀ ਦਾਖਲ ਹੁੰਦੀ ਹੈ। ਉਪਾਏ ਨੰਬਰ ਪੰਜ, ਇੱਕ ਛੋਟਾ ਜਿਹਾ ਪਰ ਤਗੜਾ ਉਪਾਏ। ਆਪਣੇ ਪਰਸ ਵਿੱਚ ਇੱਕ ਸਿੱਕਾ ਰੱਖ ਜੋ ਗੰਗਾ ਜਲ ਨਾਲ ਧੋ ਕੇ ਲਾਲ ਰਿਬਨ ਜਾਂ ਪੀਲੇ ਕੱਪੜੇ ਵਿੱਚ ਲਪੇਟਿਆ ਹੋਵੇ। ਇਹ ਸਿੱਕਾ ਕਿਸੇ ਤੋਂ ਮੰਗ ਕੇ ਨਹੀਂ, ਆਪਣੀ ਕਮਾਈ ਨਾਲ ਹੋਣਾ ਚਾਹੀਦਾ। ਕਹਿੰਦੇ ਹਨ ਕਿ ਇਸ ਨਾਲ ਪੈਸਾ ਪਰਸ ਵਿੱਚ ਟਿਕਿਆ ਰਹਿੰਦਾ ਹੈ ਤੇ ਖਰਚਾ ਘੱਟ ਹੁੰਦਾ ਹੈ। ਬਸ ਧਿਆਨ ਰੱਖੀ, ਇਸ ਸਿੱਕੇ ਨੂੰ ਖਰਚ ਨਾ ਕਰੀ, ਨਹੀਂ ਤਾਂ ਸਾਰਾ ਅਸਰ ਖਤਮ। ਜੇ ਤੁਸੀਂ ਇਹ ਪੰਜ ਉਪਾਅ ਕਰ ਲਏ ਤਾਂ ਬਹੁਤ ਬਦਲਾਵ ਆਵੇਗਾ। ਤੇ ਜੇ ਕੁਝ ਵੀ ਪੁੱਛਣਾ ਹੋਵੇ, ਕਮੈਂਟ ਕਰ ਦਿਓ।